ਜਾਂਦੀ ਹੋਈ ਹੈ ਸਰ ਕੀ ਮਾਮਲਾ ਸਰ ਮਾਨਯੋਗ ਸੀਐਮ ਪੰਜਾਬ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦੇਸ਼ਾਂ ਦੇ ਸ਼ੇਟ ਤਾਂ ਜਿਹੜਾ ਜੁਰਮ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਤਰਨਤਨ ਪੁਲਿਸ ਨੂੰ ਅੱਜ ਫਿਰ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਅਸੀਂ ਜਿਹੜਾ ਬਾਰਡਰੋਂ ਪਾਰ ਜਿਹੜਾ ਨਾਜਾਇਜ਼ ਤੌਰ ਤੇ ਇੰਪੋਰਟਡ ਜਿਹੜੇ ਪਿਸਟਲਸ ਹੈਗੇ ਆ ਉਹਨਾਂ ਨੂੰ ਡਰੋਨ ਰਾਹੀਂ ਜਿਹੜਾ ਬਾਰਡਰ ਦੇ ਇਸ ਪਾਸੇ ਸਿੱਟੇ ਜਾਂਦਾ ਸੀ ਮਾੜੇ ਮਨਸੂਬੇ ਲਈ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਅਸੀਂ ਦੋ ਦੋਸ਼ੀ ਪਹਿਲਾ ਅਰੈਸਟ ਕੀਤੇ ਸੀ ਜਿਨ੍ਹਾਂ ਦਾ ਨਾਮ ਹੈਗਾ ਹਰਪ੍ਰੀਤ ਸਿੰਘ ਉਰਫ ਐਪੀ ਪਿੰਡ ਛਾਪਰਾਏ ਥਾੜਾ ਜੰਡਿਆਲਾ ਅਤੇ ਲਵਪ੍ਰੀਤ ਸਿੰਘ ਉਰਫ ਲਵ ਫਾਸੀ ਬਾਸਰਕੇ ਇਹ ਦੋਵੇਂ ਦੋਸ਼ੀਆਂ ਕੋਲੋਂ ਸਾਨੂੰ ਪਹਿਲਾਂ 4 ਗਲੌਕ ਪਿਸਟਲ 4 ਮੈਗਜ਼ੀਨ ਆ ਕੁਝ 9mm ਦੇ ਰੌਂਦ ਤੇ 4,80,000 ਰੁਪਏ ਜਿਹੜਾ ਡਰੱਗ ਮਨੀ ਰਿਕਵਰ ਹੋਇਆ ਸੀ ਇਹਦੀ ਪੜਤਾਲ ਦੇ ਵਿੱਚ ਅੱਗੇ ਵਧਦੇ ਹੋਏ ਬੜੀ ਡੂੰਘਾਈ ਨਾਲ ਤਫ਼ਤੀਸ਼ ਕਰਦੇ ਹੋਏ ਅ ਤਰਨਤਨ ਪੁਲਿਸ ਨੂੰ ਅੱਜ ਫੇਰ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ ਜੇਦੇ ਵਿੱਚ ਇਹਨਾਂ ਦਾ ਸਾਥੀ ਜਿਹੜਾ ਕਿ ਇਹ ਗਲੌਕ ਪਿਸਟਲ ਨੂੰ ਇਕੱਠਾ ਕਰਕੇ ਰੱਖਦਾ ਸੀ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਇਸ ਦੋਸ਼ੀ ਦਾ ਨਾਂ ਹੈਗਾ ਨਰਵੈਲ ਸਿੰਘ ਉਰਫ ਰਵੇਲਾ ਪੁੱਤਰ ਮੰਗਲ ਸਿੰਘ ਵਾਸੀ ਠੱਠੀਆਂ ਨੇੜੇ ਬੰਡਾਲਾ ਥਾਣਾ ਜੰਡਿਆਲਾ ਗੁਰੂ ਨਰਵੈਲ ਸਿੰਘ ਕੋਲੋਂ ਸਾਨੂੰ ਦੋ ਸੋਫਿਸਟੀਕੇਟਿਡ ਆਸਟ੍ਰੇਲੀਆ ਮੇਡ ਗਲੌਕ ਪਿਸਟਲਸ ਰਿਕਵਰ ਹੋਏ ਹਨ ਅਤੇ ਇੱਕ ਵੈਬਲੀਅਨ ਸਕਾਡ ਦਾ 32 ਬੋਰ ਦਾ ਪਿਸਟਲ ਰਿਕਵਰ ਹੋਇਆ ਸਮੇਤ ਤਿੰਨ ਮੈਗਜ਼ੀਨ ਤੇ ਜਿਹੜੇ ਦੋ ਰਾਉਂਡ ਸਾਨੂੰ ਰਿਕਵਰ ਹੋਏ ਹੈਗੇ ਆ ਮੁਢਲੀ ਪੁੱਛਗਿੱਛੇ ਇੱਕ ਗੱਲ ਸਾਹਮਣੇ ਆਈ ਹੈਗੀ ਆ ਕਿ ਰਵੇਲ ਸਿੰਘ ਪਹਿਲਾਂ ਵੀ ਜਿਹੜਾ ਫੋਰਨ ਬੇਸਡ ਹੈਂਡਲਰ ਹੈ ਉਹਦੇ ਕੰਟੈਕਟ ਦੇ ਥਰੂ ਜਿਹੜੇ ਬਾਹਰੋਂ ਵੈਪਨਸ ਵੰਗਾ ਕੇ ਆਪਣੇ ਕੋਲ ਜਿਹੜਾ ਰੱਖਦਾ ਸੀਗਾ ਤੇ ਮਾੜੇ ਬੰਦਿਆਂ ਨੂੰ ਜਿਹੜੇ ਕਹਾ ਅੱਗੇ ਸਪਲਾਈ ਵੀ ਕਰਦਾ ਸੀਗਾ ਨਿਰਵੇਲ ਸਿੰਘ ਤੇ ਇੱਕ ਪਹਿਲਾ ਵੀ ਜਿਹੜਾ ਪਰਚਾ ਆਰਮ ਸੈਕਟ ਅਥੇ ਜਿਹੜੀ 307 ਤੇ ਹੋਰ سنگੀਨ ਧਾਰਾਵਾਂ ਤਹਿਤ ਥਾਣਾ ਜੰਡਿਆਲਾ ਗੁਰੂ ਦੇ ਵਿੱਚ ਪਹਿਲਾ ਹੀ ਦਰਜ ਹੈਗਾ ਤੇ ਉਹਦੇ ਵਿੱਚ ਇਹ ਬੇਲ ਤੇ ਬਾਹਰ ਆਇਆ ਸੀਗਾ ਇਸ ਇਸ ਮੋਡਿਊਲ ਦੇ ਵਿੱਚ ਹਜੇ ਵੀ ਕੁਝ ਲੋਕ ਹੈਗੇ ਆ ਵੌਂਟਡ ਹੈਗੇ ਆ ਤਰਨਪੰਥ ਪੁਲਿਸ ਜਿਹੜੀ ਬੜੀ ਡੂੰਘਾਈ ਨਾਲ ਦੀ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਛੇਤੀ ਹੀ ਉਹ ਲੋਕ ਜਿਹੜੇ ਇਸ ਲੜੀ ਦੇ ਵਿੱਚ ਜੁੜੇ ਹੋਣ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਸਾਰੇ ਜਿਹੜੇ ਪਿਸਤਲ ਜਿਹੜੇ ਆ ਇਹ ਵੀ ਡਰੋਨ ਦੇ ਰਾਹੀਂ ਆਏ ਆ ਕਿ ਜੀ ਬਿਲਕੁਲ ਇਹ ਜਿਹੜੇ ਪਿਸਤਲ ਪਹਿਲੇ 4 ਪਿਸਤਲ ਸੇ ਰਿਕਵਰ ਕੀਤਾ ਸੀ ਉਸੇ ਤਰੀਕੇ ਤੇ ਗਲੌਕ ਪਿਸਤਲ ਜੀ ਹੈਗੇ ਆ ਤੇ ਪ੍ਰੋਹੀਬਿਟਿਡ ਜਿਹੜੇ ਪਿਸਤਲਸ ਹੈਗੇ ਆ ਤੇ ਇਨ ਆਲ ਪ੍ਰੋਬੈਬਿਲਿਟੀ ਇਹ ਡਰੋਨ ਰਾਹੀਂ ਹੀ ਜਿਹੜੇ ਤਾਰੋ ਪਰ ਇਸ ਇਸ ਆਪਣੇ ਆਪਣੇ ਇਲਾਕੇ ਚ ਆਏ ਹਨ ਸਰ ਜੀ ਯੂਐਸ ਵਾਲਾ ਪਿਸਤਲ ਫੜਿਆ ਗਿਆ ਜਾਂਦਾ ਕੋ ਉਹ ਕਾਫੀ ਕੀਮਤੀ ਕਿਉਂ ਪਿਸਤਲ ਰਿਪਲੇਸ ਕੋਡ ਜੁਕ ਨਹੀਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ ਸਰਦਰ ਮਾੜੀਲੀ ਆ ਗਿਆ ਜੁਗੇ ਦਾ ਬਿਲਕੁਲ ਇਹਨਾਂ ਦਾ ਜਿਹੜਾ ਡਿਮਾਂਡ ਲੈ ਕੇ ਹੋਰ ਅਸੀਂ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਤੇ ਅਸੀਂ ਬੜੇ ਸਾਨੂੰ ਉਮੀਦ ਹੈਗੀ ਹੈ ਕਿ ਹੋਰ ਜਿਹੜੇ ਵੱਡੇ ਖੁਲਾਸੇ ਹੋਣਗੇ ਸਰਦਰ ਜਿਹਦਾ ਦੱਸ ਦੋ ਮੈਨੂੰ ਦੱਸੋ ਯਾ ਦੋ ਬਲੌਕ ਹੈ ਤੇ